ਗੁਰੂ ਕੀ ਸੰਗਤ, ਅੱਜ ਉਹ ਦਿਨ ਹੈ ਸੱਤ ਪੋਹ, ਕਦੇ ਸੱਤ ਪੋਹ ਸਤਾਰਾਂ ਸੌ ਇਕਾਹਠ ਬਿਕਰਮੀ ਚਾਰ ਸਤਾਰਾਂ ਸੌ ਚਾਰ ਈਸਵੀ ਨੂੰ ਸਰਸਾ ਤੇ ਬਹੁਤ ਭਿਆਨਕ ਯੁੱਧ ਦੀ ਗਾਥਾ, ਵੱਡੀ ਵਾਰਤਾ ਵਰਤੀ।
ਮਾਡਲ ਟਾਊਨ ਰਾਏਪੁਰ।
ਹੁਣੇ ਹੁਣੇ ਨਗਰ ਕੀਰਤਨ ਉੱਥੋਂ ਪਹੁੰਚਿਆ। ਇਹ ਨਗਰ ਕੀਰਤਨ ਪਰਿਵਾਰ ਵਿਛੋੜੇ ਤੋਂ ਹਰ ਸਾਲ ਦੀ ਤਰ੍ਹਾਂ
ਉਹਦਾ ਨਾਂ ਜਰਨੈਲ
ਪੈਦਲ ਉਹਨਾਂ ਪੈਂਡਿਆਂ, ਉਹਨਾਂ ਰਾਹਾਂ ਰਾਹੀਂ, ਕਦੇ ਇੱਥੇ ਜੰਗਲ ਹੋਇਆ ਕਰਦੇ ਸੀ ਬੀਆਬਾਨ, ਅੱਜ ਖੇਤਾਂ ਦੀਆਂ ਉਹ ਕੱਚਿਆਂ ਰਸਤਿਆਂ ਰਾਹੀਂ ਪੁੱਜਦਾ, ਉਸ ਭਾਵਨਾ ਨਾਲ ਕਿ ਦਾਦੀ ਮਾਂ
ਪਿੰਡ ਮਾ
ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਤੁਸੀਂ ਇਹਨਾਂ ਰਾਹਾਂ ਥਾਣੀ ਗਏ ਸੀ, ਇੱਥੋਂ ਦੀ ਲੰਘੇ ਸੀ। ਸਰਸਾ ਤੇ ਕਿੰਨਾ ਕੁਝ ਹੋਇਆ, ਜਿਸ ਲਈ ਇੱਕ ਇੱਕ ਗ੍ਰੰਥ ਨੂੰ ਵਾਚਦੇ ਆ, ਕੋਈ ਅੰਤਾਂ ਦੀ ਕਹਾਣੀ ਆ ਉੱਥੇ।
ਚੁਰਾਨਵੇਂ।
ਕੱਲ ਫਤਿਹਗੜ੍ਹ ਸਾਹਿਬ ਤੋਂ ਸਿੰਘ ਮਿਲੇ, ਉਹ ਕਹਿੰਦੇ ਪੰਜ ਸਾਲ ਸਾਨੂੰ ਆਉਂਦਿਆਂ ਨੂੰ ਹੋ ਗਏ, ਤੁਹਾਡੇ ਨਾਲ ਮੁਲਾਕਾਤ ਨਹੀਂ ਹੋਈ। ਵੀ ਜਦੋਂ ਅਸੀਂ ਪੁੱਛਦੇ ਵੀ ਸੁਰਿੰਦਰ ਸਿੰਘ ਕਿੱਥੇ ਹੈ, ਕਹਿੰਦੇ ਉਹ ਕਹਿ ਦਿੰਦੇ ਸੰਗਤ 'ਚ ਹੀ ਹੋਣਾ। ਕਹਿੰਦੇ ਇੰਨੀ ਸੰਗਤ ਦੇ ਵਿੱਚ ਮਿਲਾਪ ਹੀ ਨਹੀਂ ਹੋਇਆ।
ਜਿਹੜਾ ਆਮ ਹੁੰਦਾ ਬਟੂਆ,
ਉਹਨਾਂ ਨੇ ਜਿਹੜੀ ਗੱਲ ਦੱਸੀ ਸਾਨੂੰ ਬੈਠ ਕੇ, ਫਿਰ ਕੱਲ ਮੈਂ ਸੰਗਤ ਨਾਲ ਸਾਂਝੀ ਕਰਦਾ।
ਇੱਕ ਪੰਜ ਸੌ ਦਾ ਨੋਟ ਹੈ, ਦੋ ਦੋ
ਉਹ ਕਹਿੰਦੇ ਸਾਡੇ ਨੇੜੇ ਪਿੰਡ ਆ ਲੰਗ, ਪਟਿਆਲੇ ਦਾ ਪਿੰਡ ਆ, ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨ ਛੋਹ ਪਿੰਡ ਆ, ਉਹਦੇ ਨੇੜੇ ਪਿੰਡ ਚਲੈਲਾ ਆ।
ਮਤਲਬ ਹਜ਼ਾਰ ਕੁ ਰੁਪਈਆ। ਕਾਰਡ ਹੈ ਇੱਕ ਤਾਂ ਮੇਰਾ ਕਾਰਡ ਹੈ, ਇੱਕ ਉਹ ਹੈ,
ਉੱਥੇ ਕਹਿੰਦੇ ਦੋਵਾਂ ਪਿੰਡਾਂ ਦੀ ਹੱਦ ਦੇ ਵਿੱਚ ਇੱਕ ਅਸਥਾਨ ਵਾ ਛੋਟਾ ਜਿਹਾ ਬਣਿਆ ਹੋਇਆ,
ਇੱਕ ਦੋ ਹੋਰ ਵੀ ਕਾਰਡ ਹੈ ਉਹ ਮੇਰੇ ਆਪ।
ਤੇ ਉਹਨੂੰ ਸਾਰਾ ਹੀ ਇਲਾਕਾ ਖੂਨੀ ਟਿੱਬਾ ਬੋਲਦਾ। ਕਹਿੰਦੇ ਉਹਨੂੰ ਖੂਨੀ ਟਿੱਬਾ ਬੋਲਦਾ। ਉੱਥੇ ਦੀ ਜੇ ਕਹਿੰਦੇ ਰਵਾਇਤ ਵਾ,
ਫਸ ਗਏ, ਮੇਰਾ ਬਟੂਆ ਨਿਕਲ ਗਿਆ ਯਾਰ।
ਉਹ ਰਵਾਇਤ ਇਹ ਆ ਕਿ ਸਰਸਾ ਤੋਂ ਵਿਛੜੇ ਹੋਏ ਪੱਚੀ ਸਿੰਘ ਜਥੇਦਾਰ ਮਸਤਾਨ ਸਿੰਘ ਦੀ ਅਗਵਾਈ ਦੇ ਵਿੱਚ ਉਹ ਵਿਛੜ ਕੇ ਉਧਰ ਨੂੰ ਚਲੇ ਗਏ। ਉੱਥੇ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਦਾਦੀ ਮਾਂ ਤੇ ਛੋਟੇ ਸਾਹਿਬਜ਼ਾਦਿਆਂ ਦੀ ਗ੍ਰਿਫਤਾਰੀ ਮੋਰਿੰਡੇ ਹੋ ਗਈ ਹੈ।
ਨਾ ਮੈਂ ਲਿਖਾ
ਉਹਨੇ ਕਿਹਾ ਜੂਝ ਮਰੋ ਹੁਣ। ਉਹ ਉਧਰੋਂ ਮੋਰਿੰਡੇ ਵੱਲ ਨੂੰ ਆਉਂਦੇ ਆ ਤੇ ਉੱਥੇ ਉਹਨਾਂ ਦਾ ਬੜਾ ਸੰਘਰਸ਼ ਹੋਇਆ, ਬੜਾ ਯੁੱਧ ਹੋਇਆ। ਉਹਨਾਂ ਦੇ ਹੱਥੋਂ ਤਿੰਨ ਸੌ ਮੁਗਲ ਜਿਹੜਾ ਪਠਾਨ ਉਹਨਾਂ ਦੀ ਫੌਜ ਦੇ ਬੰਦੇ ਤਿੰਨ ਸੌ ਉਹਨਾਂ ਨੇ ਘਾਤ ਕੀਤੇ ਤੇ ਪੱਚੀ ਦੇ ਪੱਚੀ ਸਿੰਘ ਸ਼ਹੀਦ ਹੋਏ। ਉਹਨੇ ਕੱਲ੍ਹ ਸਾਡੇ ਧਿਆਨ ਚ ਲਿਆਇਆ, ਕਹਿੰਦੇ ਮਿਲਣ ਤਾਂ ਪੰਜਾਂ ਸਾਲਾਂ ਤੋਂ ਅਸੀਂ ਤੁਹਾਨੂੰ ਲੱਭਦੇ ਹਾਂ, ਕਹਿੰਦੇ ਸਾਡੇ ਪਿੰਡ ਦੀ ਖੋਜ ਜ਼ਰੂਰ ਕਰੋ। ਔਰ ਮੇਰੇ ਮਨ 'ਚ ਜਦ ਮੈਂ ਸਰਸਾ ਦੀ ਇਹ ਕੜੀ ਸੁਣੀ ਉਹਨਾਂ ਦੇ ਕੋਲੋਂ, ਪੰਥ ਪ੍ਰਕਾਸ਼ ਰਤਨ ਸਿੰਘ ਭੰਗੂ ਅਠਾਰਾਂ ਸੌ ਇਕਤਾਲੀ 'ਚ ਲਿਖਦੇ ਨੇ ਕਿ ਕੋਈ ਸਰਸਾ ਤੋਂ ਵਿਛੜ ਕੇ ਪਹਾੜਾਂ ਵੱਲ ਨੂੰ ਗਿਆ। ਜਦੋਂ ਉਹ ਮੁਗਲਾਂ ਦੇ ਪਹਾੜੀਆਂ ਦੇ ਹੱਥ ਆ ਗਏ ਸਿੰਘ ਵਿਛੜੇ ਹੋਏ ਸਰਸਾ ਤੋਂ, ਉਹਨਾਂ ਦੇ ਕੰਨ ਫੜ ਕੇ ਕੱਟ ਦਿੱਤੇ, ਉਹਨਾਂ ਦੇ ਨੱਕ ਕੱਟ ਦਿੱਤੇ, ਕਿੰਨੇ ਕਤਲ ਕਰ ਦਿੱਤੇ। ਇਹ ਸਾਰੀਆਂ ਦਾਸਤਾਨਾਂ ਖੋਜਾਂ ਦਾ ਵਿਸ਼ਾ ਹੀ ਹੈ। ਕਿੰਨੀ ਪਾਵਰ ਸੀ ਸਿੱਖ ਕੌਮ ਦੇ ਕੋਲ ਉੱਨੀ ਸੌ ਪੱਚੀ ਤੋਂ ਲੈ ਕੇ, ਤੇ ਲੇਕਿਨ ਆਪਾਂ ਓਨਾ ਕੁਝ ਨਹੀਂ ਲੱਭ ਸਕੇ। ਮੈਂ ਤਾਂ ਕਹਿਣਾ ਹੁੰਨਾ, ਬਹੁਤ ਵਾਰੀ ਵਿਦਵਾਨਾਂ 'ਚ ਕਹਿਣਾ ਹੁੰਨਾ, ਜਿੰਨੀ ਗੁਰੂ ਸਾਹਿਬਾਂ ਨੇ ਸਾਨੂੰ ਪਾਵਰ ਦਿੱਤੀ, ਸਾਡੇ ਇਤਿਹਾਸਕ ਸਥਾਨਾਂ ਨੂੰ ਦਿੱਤੀ, ਅਸੀਂ ਤਾਂ ਦਰਖਤਾਂ ਦੇ ਪੱਤੇ ਵੀ ਗਿਣ ਲੈਂਦੇ ਵੀ ਕਿਸ ਦਰਖਤ ਨੂੰ ਕਿੰਨੇ ਪੱਤੇ ਆ, ਕਿੰਨੇ ਅਸਥਾਨ ਨੇ, ਵਿਛੜ ਕੇ ਕੀ ਕੀ ਹੋਇਆ। ਗੁਰੂ ਨਾਨਕ ਮਹਾਰਾਜ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਤਾਈਂ, ਸਿੱਖ ਮਿਸਲਾਂ ਤਾਈਂ, ਮਹਾਰਾਜਾ ਰਣਜੀਤ ਸਿੰਘ ਤਾਈਂ, ਕੋਈ ਵੀ ਇਤਿਹਾਸ ਦਾ ਵਰਕਾ ਫੋਲਦੇ ਸਾਡੇ ਕੋਲ ਹੁੰਦਾ। ਲੇਕਿਨ ਹੋਇਆ ਕੀ, ਜਿਨ੍ਹਾਂ ਨੇ ਇਹ ਕਾਰਜ ਕਰਨੇ ਸੀ ਉਹਨਾਂ ਦਾ ਸਿਆਸੀਕਰਨ ਹੋ ਗਿਆ, ਹੋਇਆ ਹੀ ਨਹੀਂ ਫਿਰ। ਮੈਂ ਇਹਨਾਂ ਗੱਲਾਂ 'ਚ ਨਹੀਂ, ਮੇਰਾ ਧਿਆਨ ਸਿਰਫ ਦੀ ਸਿਰਫ ਇਹਨਾਂ ਰਾਤਾਂ 'ਚ ਆ। ਪਰਿਵਾਰ ਵਿਛੋੜੇ ਤੋਂ ਨਗਰ ਕੀਰਤਨ ਬਾਬਾ ਅਵਤਾਰ ਸਿੰਘ ਜੀ ਟਿੱਬੀ ਵਾਲੇ, ਭਾਈ ਸੁਖਵਿੰਦਰ ਸਿੰਘ ਜੀ ਥਲੀ ਤੋਂ ਕਥਾਵਾਚਕ, ਹਰਬੰਸ ਸਿੰਘ ਜੀ ਹੋਰੀ ਆਸਪੁਰ ਤੋਂ, ਪ੍ਰੀਤਮ ਸਿੰਘ ਹੋਰੀ, ਅਮਰਜੀਤ ਸਿੰਘ ਫੌਜੀ ਹੋਰੀ, ਸਾਰੇ ਹੀ ਇਲਾਕੇ ਦੇ। ਇਹ ਜਿਹੜਾ ਨਗਰ ਕੀਰਤਨ ਪਹੁੰਚਿਆ ਹੁਣ ਆਪਣੇ ਦੇ ਕੋਲ, ਇਹ ਪਰਿਵਾਰ ਵਿਛੋੜੇ ਇਤਿਹਾਸਕ ਸਥਾਨ ਤੋਂ। ਦੂਜੀ ਵੱਡੀ ਗੱਲ ਆ ਕਿ ਇਹ ਬਾਬੇ ਕੁੰਮੇ ਮਾਸ਼ਕੀ ਦੇ ਪਿੰਡ ਤੋਂ ਆਇਆ। ਵੱਡੀ ਗੱਲ ਆ ਮਾਈ ਲక్ష్ਮੀ ਉਸ ਪਿੰਡ ਵਿਆਹੇ ਹੋਏ ਸੀ। ਮੈਂ ਇੰਨੀ ਸੰਖੇਪ ਗੱਲ ਕਰਕੇ ਸਮਾਪਤੀ ਕਰਦੇ ਹਾਂ। ਅੱਜ ਸੱਤ ਪੋਹ ਸੂਰਜ ਮਿਟਣਾ, ਹਨੇਰਾ ਪਸਰਨਾ ਹੈ। ਹਨੇਰੇ ਪਸਰਨ ਤੇ ਅੱਜ ਇਹ ਸਤਾਰਵਾਂ ਸਮਾਗਮ ਸ਼ਹੀਦੀ ਦਿਹਾੜਾ ਮਨਾ ਰਹੇ ਛੇ ਸੱਤ ਅੱਠ ਪੋਹ ਦਾ। ਕਈ ਵਾਰੀ ਆਪਾਂ ਨੈੱਟ ਤੇ ਦੇਖਦੇ ਹਾਂ, ਇਹ ਇੱਕ ਦਿਨ ਦਾ ਸਮਾਗਮ ਨਹੀਂ ਹੁੰਦਾ, ਅੱਜ ਦਾ ਹੀ ਨਹੀਂ ਹੈ, ਇਹ ਕੱਲ੍ਹ ਤੋਂ ਆਰੰਭ ਹੋ ਚੁੱਕਿਆ ਹੈ। ਅਸੀਂ ਬਹੁਤ ਘੱਟ ਇਸ਼ਤਿਹਾਰਬਾਜ਼ੀ ਕਰਦੇ ਹਾਂ, ਬਹੁਤ ਘੱਟ ਮੀਡੀਆ 'ਚ ਆਉਂਦੀ, ਸਾਡੀ ਪ੍ਰਬੰਧਕ ਕਮੇਟੀ ਵੀ ਕੋਈ ਵੀ ਨਹੀਂ ਆਉਂਦਾ। ਅਸੀਂ ਇਹਨਾਂ ਦੇ ਹੱਥ ਜੋੜਦੇ ਰਹਿੰਦੇ ਵੀ ਸਾਨੂੰ ਇੱਦਾਂ ਹੀ ਰਹਿਣ ਦਿਓ, ਬੜਾ ਹੀ ਵਧੀਆ ਲੱਗਦਾ। ਇੱਕ ਵਾਰ ਸਾਨੂੰ ਇੱਕ ਵੱਡੇ ਚੈਨਲ ਨੇ ਪੁੱਛਿਆ ਸੀ, ਕਹਿੰਦੇ ਸਾਡੇ ਤੋਂ ਬੜਾ ਨੱਠਦੇ ਰਹਿੰਦੇ ਆ, ਬੜਾ ਬਚਦੇ ਰਹਿੰਦੇ ਆ। ਮੈਂ ਨਿਮਰਤਾ ਸਹਿਤ ਬੇਨਤੀ ਕੀਤੀ ਸੀ, ਮੈਂ ਕਿਹਾ ਪੁਰਾਣੇ ਗੁਰਸਿੱਖ ਦੱਸਦੇ ਹੁੰਦੇ ਸੀ, ਕਹਿੰਦੇ ਜਦੋਂ ਬਹੁਤ ਬੰਦਾ ਪ੍ਰਭਤਾ 'ਚ ਆ ਜਾਵੇ, ਸ਼ੇਖੀਆਂ 'ਚ ਆ ਜਾਂਦਾ ਹੈ, ਸਰੋਪੇ ਦੇ ਤੇ ਲੈ ਤੇ ਫੋਟੋ ਖਿੱਚ ਲਈਆਂ, ਸਮਾਪਤੀ ਹੋ ਗਈ। ਪ੍ਰੀਤ ਗਵਾਚ ਜਾਂਦੀ। ਜਦੋਂ ਪ੍ਰੀਤ ਗਵਾਚ ਗਈ, ਤੁਹਾਡੇ ਅੰਦਰ ਕੁਝ ਵੀ ਨਹੀਂ ਰਹਿੰਦਾ, ਕੱਖ ਨਹੀਂ ਰਹਿੰਦਾ। ਪ੍ਰੀਤ ਦੀ ਤਾਂ ਕਹਾਣੀ ਹੈ। ਪ੍ਰੀਤ ਹੀ ਤਾਂ ਉੱਨੀ ਸੌ ਨੜਿਨਵੇਂ ਤੇ ਇਹਨਾਂ ਵੱਟ ਬੰਨਿਆਂ ਤੇ ਲਈ ਫਿਰਦੀ ਰਹੀ। ਸਾਡਾ ਕੁਝ ਗਵਾਚ ਗਿਆ, ਸਾਡੀ ਦਾਦੀ ਮਾਂ ਕਿੱਥੇ ਗਏ, ਸਾਡੇ ਸਾਹਿਬਜ਼ਾਦੇ ਵਿਛੜ ਕੇ ਕਿੱਥੇ ਗਏ, ਗੁਰੂ ਗੋਬਿੰਦ ਸਿੰਘ ਮਹਾਰਾਜ ਤੇਰੀਆਂ ਪੈੜਾਂ ਕਿੱਧਰ ਨੂੰ ਗਈਆਂ? ਜੇ ਪ੍ਰੀਤ ਹੀ ਨਹੀਂ ਆ ਤਾਂ ਕੁਝ ਵੀ ਨਹੀਂ ਆ। ਇੱਥੇ ਪ੍ਰੀਤ ਦੀ ਸਾਰੀ ਕਥਾ ਹੀ ਪ੍ਰੀਤ ਦੀ ਖੇਡ ਵਾ। ਜੇ ਗੁਰੂ ਕੀ ਸੰਗਤ ਆਉਂਦੀ, ਮੈਂ ਕੱਲ ਵੀ ਇੱਕ ਵਾਰਤਾ ਦਾ ਜ਼ਿਕਰ ਕੀਤਾ, ਮੈਂ ਦੁਹਰਾ ਦਿਆਂ ਅੱਜ ਫਿਰ। ਸੰਗਤ ਦੀ ਸ਼ਰਧਾ ਦੇ ਵਿੱਚੋਂ ਜਿਹੜੇ ਸ਼ਰਧਾ ਭਾਵਨਾ ਨਾਲ ਆਉਂਦੇ ਆ, ਤੁਹਾਡੇ ਉਹਨਾਂ ਦੀ ਸ਼ਰਧਾ ਦੇਖ ਕੇ ਤੁਹਾਡੇ ਹਿਰਦੇ ਹਲੂਣੇ ਜਾਂਦੇ ਆ। ਬੜੀ ਸ਼ਰਧਾ ਦੇਖੀ ਸੰਗਤ ਦੇ ਸਤਾਰਾਂ ਸਾਲਾਂ ਦੇ ਵਿੱਚ। ਦੋ ਸਾਲ ਪਹਿਲਾਂ ਇੱਕ ਬਿਰਧ ਮਾਈ ਆਪਣੇ ਪੋਤੇ ਦੇ ਨਾਲ ਆਈ। ਅਸੀਂ ਉਹ ਸਾਹਮਣੇ ਲੰਗਰ ਹਾਲ 'ਚ ਬੈਠੇ ਹੋਏ ਆ। ਉਹਦੇ ਉਹ ਮਾਈ ਦੇ ਪੋਤੇ ਨੇ ਮੋਟਰਸਾਈਕਲ ਖੜਾ ਕੀਤਾ। ਮਾਈ ਜਦੋਂ ਮੋਟਰਸਾਈਕਲ ਤੋਂ ਉਤਰ ਕੇ ਉਸ ਬਾਬੇ ਕੁੰਮੇ ਮਾਸ਼ਕੀ ਦੇ ਗੇਟ ਦੇ ਕੋਲ ਆਈ, ਅੱਸੀ ਪਚਾਸੀ ਸਾਲ ਉਮਰ ਹੋਵੇਗੀ ਉਹਦੀ। ਉਹਨੇ ਥੱਲਿਓਂ ਏਦਾਂ ਮਿੱਟੀ ਨੂੰ ਹੱਥ ਲਾਇਆ, ਮੱਥੇ ਨੂੰ ਲਾਇਆ, ਉੱਚੀ ਦੇਣੀ ਧਾਹ ਮਾਰੀ, ਕਹਿੰਦੀ ਦਾਦੀ ਮਾਂ ਤੂੰ ਇੱਥੇ ਰਾਤ ਕੱਟੀ ਸੀ, ਮਾਂ ਗੁਜਰੀ ਤੂੰ ਇੱਥੇ ਰਾਤ ਕੱਟੀ ਸੀ। ਜਿੱਲੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕੋਲ ਬੈਠੀ ਆਪਣੇ ਦਾ ਢਿੱਡ ਨੂੰ ਫੜ ਕੇ ਜਿੱਦਾਂ ਕੋਈ ਵੱਡੀ ਤਕਲੀਫ ਅੰਦਰ ਹੁੰਦੀ ਹੈ, ਬਾਰ-ਬਾਰ ਕਰਕੇ ਗੱਲ ਕਰੇ, ਮਾਂ ਗੁਜਰੀ ਤੂੰ ਇੱਥੇ ਰਾਤ ਕੱਟ ਗਈ, ਹਾਏ ਓਏ ਦਾਦੀ ਮਾਂ ਇੱਥੇ ਕਿੱਦਾਂ ਰਾਤ ਕੱਟੀ ਤੈਂ, ਸਾਹਿਬਜ਼ਾਦਿਓ ਕਿੱਦਾਂ ਰਾਤ ਕੱਟੀ। ਜਦੋਂ ਕੋਈ ਐਡੀ ਪ੍ਰੀਤ ਵਿੱਚ ਆਉਂਦਾ, ਸਮਝ ਤਾਂ ਉੱਡਣੀ ਆਉਂਦੀ ਹੈ। ਗੁਰੂ ਕੇ ਸਿੱਖਾਂ ਨੇ ਕਵਿਤਾ 'ਚ ਕਿਹਾ ਵੀ ਸਾਡੇ ਨੌਜਵਾਨ ਬਹਿੰਦੇ ਨਹੀਂ, ਇਦਾਂ ਨਹੀਂ, ਸਾਰੀ ਗੱਲ ਉਹਨੇ ਦੱਸੀ। ਜਿੰਨਾ ਚਿਰ ਗੁਰਬਾਣੀ ਤੁਹਾਡੇ ਸਰੀਰ ਦੇ ਵਿੱਚ ਨਹੀਂ ਜਾਂਦੀ, ਜਿੰਨਾ ਚਿਰ ਇਤਿਹਾਸ ਤੁਹਾਡੇ ਸਰੀਰ ਦੇ ਵਿੱਚ ਨਹੀਂ ਜਾਂਦਾ, ਉਨਾ ਚਿਰ ਕਰੰਟ ਨਹੀਂ ਬਣਨਾ, ਉਨਾ ਚਿਰ ਸਮਝ ਹੀ ਨਹੀਂ ਆਉਣੀ। ਦੋ ਗੱਲਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਨੇ, ਗਿਆਨ ਤੇ ਧਿਆਨ। ਜਪਜੀ ਸਾਹਿਬ ਦਾ ਕਿਹਨੂੰ ਗਿਆਨ ਨਹੀਂਗਾ? ਜਿਹਨੂੰ ਮਰਜ਼ੀ ਪੁੱਛ ਲਓ, ਕਹਿਣਾ ਜਪਜੀ ਸਾਹਿਬ ਪਤਾ ਵੀ ਜਪਜੀ ਸਾਹਿਬ ਪੜ੍ਹਦੇ ਆ। ਜਿੱਦਣ ਜਪਜੀ ਸਾਹਿਬ 'ਚ ਧਿਆਨ ਗਿਆ, ਉਦਣ ਸਮਝ ਆਉਣੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਲ੍ਹਾ ਛੱਡਿਆ, ਸਰਸਾ ਤੇ ਵਿਛੋੜੇ ਪਏ, ਗਿਆਨ ਹੈ ਪਤਾ ਆਪਾਂ ਨੂੰ। ਜਿੱਦਣ ਧਿਆਨ ਬਣਿਆ, ਸਾਹਿਬੇ ਕਮਾਲ ਐਦਾਂ ਉਜਾੜੇ ਹੋਏ। ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਤੁਸੀਂ ਇਕੱਲੇ ਹੀ ਰਹਿ ਗਏ, ਫਿਰ ਫਿਰ ਜੰਡ ਤੇ ਇਕੱਲੇ ਹੀ ਆ। ਕਿੱਥੇ ਰਾਜ ਭਾਗ ਟੁੱਟ ਗਿਆ, ਕਿੱਥੇ ਸਾਰਾ ਕੁਝ ਹੋ ਗਿਆ, ਕਾਹਦੀ ਖਾਤਰ? ਆਪਾਂ ਦੀ ਖਾਤਰ। ਅੱਜ ਦੀ ਰਾਤ ਦਾ ਜ਼ਿਕਰ ਕਰਕੇ ਸਮਾਪਤੀ ਕਰਾਂ।
ਸੂਰਜ ਮਿਟ ਗਿਆ, ਹਨੇਰਾ ਪਸਰ ਗਿਆ। ਹੁਣ ਵੀ ਅੱਜ ਪੌਣੇ ਛੇ ਉਹਨਾਂ ਦੀ ਉਡੀਕ ਹੋਣੀ ਆ ਸ਼ਾਮ ਨੂੰ ਦਾਦੀ ਮਾਂ ਦੀ। ਪਿਛਲੇ ਦਿਨਾਂ 'ਚ ਭਾਈ ਪਿੰਦਰਪਾਲ ਸਿੰਘ ਪਿੰਦਰਪਾਲ ਸਿੰਘ ਜੀ ਸਿੱਖ ਕੌਮ ਦੇ ਪ੍ਰਸਿੱਧ ਵਿਦਵਾਨ ਕਥਾਵਾਚਕ, ਫੋਨ ਤੇ ਬਹੁਤ ਵਾਰੀ ਵਾਰਤਾਲਾਪ ਹੋਈਆਂ, ਆਮੋ ਸਾਹਮਣੇ ਵੀ ਕਈ ਵਾਰ ਮਿਲੇ। ਪਿਛਲੇ ਦਿਨਾਂ 'ਚ ਲੰਬਾ ਟਾਈਮ ਸਾਡੇ ਘਰੋਂ ਠਹਿਰੇ ਰੁਕੇ, ਬਰੀਕੀਆਂ 'ਚ ਇਤਿਹਾਸ ਦੀਆਂ ਗੱਲਾਂ ਹੋਈਆਂ। ਉੱਥੇ ਅੱਜ ਦੀ ਰਾਤ ਦੀ ਗੱਲ ਹੋਈ ਸੱਤ ਪੋਹ ਦੀ। ਅਸੀਂ ਕਿਹਾ ਜਦੋਂ ਸੱਤ ਪੋਹ ਨੂੰ ਪੌਣੇ ਛੇ ਹੁੰਦੇ ਆ, ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਸਾਰੀ ਹੀ ਪ੍ਰਬੰਧਕ ਕਮੇਟੀ ਸੰਗਤ ਨੂੰ ਅੰਦਰ ਇੱਕ ਅਨਾਉਂਸ ਹੁੰਦੀ ਹੈ, ਇਹ ਸਮਾਗਮ ਚੱਲੀ ਜਾਣਾ ਰਾਤ ਤੱਕ ਸਫਰੇ ਸ਼ਹਾਦਤ ਇਸੇ ਪੰਡਾਲ ਦੇ ਵਿੱਚ। ਉੱਥੇ ਅਨਾਉਂਸ ਹੋਣੀ ਪੌਣੇ ਛੇ ਵਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਬਾਰ ਸਾਹਿਬ 'ਚ ਅੱਜ ਵੀ ਹੋਣੀ ਹੈ। ਤੇ ਅੱਜ ਤੋਂ ਸਤਾਰਾਂ ਸਾਲ ਪਹਿਲਾਂ ਤੋਂ ਇੱਕ ਭਾਵਨਾ ਨਾਲ ਪਿਰਤ ਬਣੀ ਸੀ, ਉਹ ਅੱਜ ਵੀ ਅਨਾਉਂਸ ਹੋਣੀ ਹੈ ਕਿ ਗੁਰੂ ਕੀ ਸੰਗਤ ਗੁਰੂ ਕੀ ਸੰਗਤ ਨੂੰ ਬੇਨਤੀ, ਪ੍ਰਬੰਧਕਾਂ ਨੂੰ ਬੇਨਤੀ ਹੈ ਕਿ ਦਾਦੀ ਮਾਂ ਤੇ ਸਾਹਿਬਜ਼ਾਦਿਆਂ ਦੇ ਆਉਣ ਵਾਲਾ ਸਮਾਂ ਹੋਣ ਵਾਲਾ, ਆਓ ਆਪਾਂ ਉਹਨਾਂ ਨੂੰ ਉਡੀਕ ਕਰੀਏ। ਉਹਨਾਂ ਦੀ ਕਿਸੇ ਵਿਅਕਤੀ ਦੀ ਉਡੀਕ ਕਰਦੇ ਆ। ਹੁਣ ਵੀ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਲਕੀ ਦੀ ਉਡੀਕ ਕੀਤੀ, ਸੰਗਤਾਂ ਦੀ ਉਡੀਕ ਕੀਤੀ ਕਿ ਪਰਿਵਾਰ ਵਿਛੋੜੇ ਤੋਂ ਨਗਰ ਕੀਰਤਨ ਕਿੱਥੇ ਆ ਗਿਆ, ਉੱਚੇ ਥਾਂ ਚੜ੍ਹ ਚੜ੍ਹ ਦੇਖਦੇ ਸੀ ਕਿ ਉੱਥੇ ਆ ਗਿਆ, ਉਡੀਕ ਸੀ। ਅੱਜ ਸ਼ਾਮ ਨੂੰ ਪੌਣੇ ਛੇ ਵਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਬਾਰ ਸਾਹਿਬ 'ਚ ਉਡੀਕ ਹੋਣੀ ਹੈ ਤੇ ਉੱਥੇ ਅਨਾਉਂਸ ਹੋਣੀ ਅੰਦਰਲੇ ਸਪੀਕਰਾਂ ਦੇ ਵਿੱਚ, ਗੁਰੂ ਕੀ ਸੰਗਤ ਆਓ, ਦਾਦੀ ਮਾਂ ਨੇ ਹੁਣ ਆਉਣਾ, ਬਾਬੇ ਕੁੰਮੇ ਮਾਸ਼ਕੀ ਦੀ ਝੌਂਪੜੀ 'ਚ ਸਾਹਿਬਜ਼ਾਦੇ ਨੇ ਆਉਣਾ, ਆਪਾਂ ਉਡੀਕ ਕਰੀਏ। ਵੀਹ ਮਿੰਟ ਫੇਰ ਸਤਨਾਮ ਵਾਹਿਗੁਰੂ ਦਾ ਜਾਪ ਹੁੰਦਾ ਹੈ। ਜਦੋਂ ਉਹ ਸਮਾਂ ਬਣ ਜਾਂਦਾ, ਇਤਿਹਾਸ ਦੇ ਤੱਥਾਂ ਦੇ ਮੁਤਾਬਕ ਵੀ ਇਸ ਸਮੇਂ ਦੇ ਵਿੱਚ ਉਹ ਝੌਂਪੜੀ 'ਚ ਆਏ ਸੀ, ਉਦੋਂ ਫਿਰ ਉਹਨਾਂ ਸੁਣਦੀ ਆ ਗੁਰੂ ਕੀ ਸੰਗਤ, ਦਾਦੀ ਮਾਂ ਸਾਹਿਬਜ਼ਾਦੇ ਹੁਣ ਬਾਬੇ ਕੁੰਮੇ ਮਾਸ਼ਕੀ ਦੀ ਝੌਂਪੜੀ 'ਚ ਪਹੁੰਚ ਗਏ, ਆ ਗਏ। ਹੁਣ ਉਹਨਾਂ ਦੇ ਆਦਰ ਵਜੋਂ, ਉਹਨਾਂ ਦੇ ਸਤਿਕਾਰ ਵਜੋਂ ਦੀਪਮਾਲਾ ਕਰੀਏ, ਫਿਰ ਦੀਪਮਾਲਾ ਕਰਦੇ ਆ। ਤੇ ਸਮਾਗਮ ਕੱਲ ਦਾ ਵੀ ਚੱਲਦਾ ਆ, ਨਵਾਂ ਕੁਝ ਵੀ ਨਹੀਂਗਾ। ਸੰਗਤ ਨੂੰ ਬਹੁਤ ਸਾਰੀ ਨੂੰ ਬਾਅਦ ਦੇਰ ਬਾਅਦ ਪਤਾ ਲੱਗਦਾ ਜਿੱਥੇ ਜਿੱਥੇ ਪਹੁੰਚ ਬਣਦੀ ਹੈ। ਕੱਲ ਨੂੰ ਅੱਠ ਪੋਹ ਨੂੰ ਤਿੰਨ ਵਜੇ ਸਮਾਪਤ ਹੋ ਕੇ ਇੱਥੇ ਪੰਡਾਲ ਸਜ ਕੇ ਮੋਢਿਆਂ ਤੇ ਪਾਲਕੀ ਸਜਾ ਕੇ ਉਸ ਪਿਲਕਣ ਵਾਲੇ ਦਰਖਤ ਤੇ ਗੁਰਦੁਆਰਾ ਪਿਲਕਣ ਸਾਹਿਬ ਚੱਕ ਢੇਰਾ, ਕਦੇ ਬਾਬੇ ਕੁੰਮੇ ਮਾਸ਼ਕੀ ਨੇ ਉੱਥੇ ਬੇੜੀ ਬੰਨ੍ਹ ਕੇ ਉਹਨਾਂ ਨੂੰ ਉਤਾਰਿਆ ਸੀ। ਤੇ ਇਸੇ ਭਾਵਨਾ ਦਾਦੀ ਮਾਂ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਅਸੀਂ ਤੁਹਾਨੂੰ ਵਿਦਾ ਕਰਨ ਚੱਲੇ ਹਾਂ। ਕੱਲ ਨੂੰ ਵਿਦਾਇਗੀ ਵੀ ਹੋਣੀ ਆ। ਅੱਜ ਦੀ ਰਾਤ ਦੀ ਜਿਹੜੀ ਕਥਾ ਕਹਾਣੀ ਮੈਂ ਸੰਖੇਪ ਕਰਕੇ ਸਮਾਪਤ ਕਰਾਂ। ਸੂਰਜ ਮਿਟ ਗਿਆ, ਹਨੇਰਾ ਪਸਰ ਗਿਆ।
ਆਹ ਸਾਰਾ ਜੰਗਲ ਹੀ ਹੈ। ਅੱਜ ਇੱਥੇ ਤੁਸੀਂ ਬੈਠੇ ਆ ਨਾ, ਇਹ ਮੇਰੇ ਖੋਜ ਦੇ ਦੌਰਾਨ ਜੰਗਲ ਵਾ। ਹੈਰਾਨੀ ਵਾਲੀ ਗੱਲ ਇਹ ਆ, ਮੈਂ ਕਈ ਵਾਰ ਦਾਦੀ ਮਾਂ ਨੂੰ ਬਹੁਤ ਆਵਾਜ਼ਾਂ ਮਾਰੀਆਂ, ਦੋ ਵਾਰੀ ਮੈਂ ਇਹਦੇ ਵਿੱਚ ਹੀ ਭੁੱਲਿਆ, ਨਾਲੇ ਮੈਂ ਕਿੰਨੀ ਵਾਰੀ ਆ ਚੁੱਕਿਆ ਸੀ। ਆਹ ਜਿਹੜੀ ਸੜਕ ਤੁਸੀਂ ਦੇਖਦੇ ਹੋ, ਜਿੱਦਣ ਇਹ ਬਣਦੀ ਆ ਦੋ ਹਜ਼ਾਰ ਅੱਠ ਦੇ ਵਿੱਚ, ਵੱਡੇ ਵੱਡੇ ਇਦਾਂ ਬਾਂਸ ਫੜੇ ਹੋਏ ਆ ਟੋਇਆਂ ਦੇ ਵਿੱਚ ਹੀ, ਝੱਲ ਦੇ ਵਿੱਚ ਹੀ, ਉਹਨਾਂ ਨੂੰ ਉੱਪਰ ਕੱਪੜੇ ਬੰਨੇ ਹੋਏ ਆ। ਉੱਚੀ ਉੱਚੀ ਆਵਾਜ਼ਾਂ ਮਾਰਦੇ ਆ, ਸਤਨਾਮ ਜਿੱਥੇ ਤੂੰ ਖੜਾ ਬਾਂਸ ਦਾ ਪਤਾ ਨਹੀਂ ਲੱਗਦਾ, ਝੱਲ ਇੰਨਾ। ਭਜਨ ਸਿੰਘ ਤੂੰ ਕਿੱਥੇ ਖੜਾ ਬਈ? ਮਤਲਬ ਹੁਣ ਦੀਆਂ ਕਹਾਣੀਆਂ ਇੰਨਾ ਝੱਲ, ਜਿੱਦਣ ਦਾਦੀ ਮਾਂ ਤੁਸੀਂ ਆਏ ਇੱਥੇ, ਚਿੱਕੜ ਨਾਲ ਕੱਪੜੇ ਲੱਥ ਪੱਥ ਨੇ, ਦੋਨੋਂ ਬੱਚੇ ਨਾਲ ਵਾ, ਸਾਹਮਣੇ ਸਤਲੁਜ ਆ ਗਿਆ। ਇਸ ਸਥਾਨ ਤੋਂ ਆ ਜਿੱਧਰਲਾ ਇੱਧਰਲਾ ਪਾਸਾ ਖੱਬਾ, ਇੱਥੋਂ ਲੈ ਕੇ ਪੈਦਲ ਆਪਾਂ ਚੱਲ ਚੱਲੀਏ ਉਹ ਪਿਲਕਣ ਦੇ ਦਰਖਤ ਤੱਕ, ਇਹ ਵਿਚਲਾ ਫਾਸਲਾ ਢਾਈ ਕਿਲੋਮੀਟਰ ਆ। ਇਹ ਸਾਰੀ ਸਰਸਾ ਹੀ ਆ। ਇਸ ਇਲਾਕੇ ਦੀ ਸੰਗਤ ਜਾਣਦੀ, ਜਦੋਂ ਸਰਸਾ ਦਾ ਹੜ੍ਹ ਆਉਂਦਾ ਘੱਟੋ ਘੱਟ ਵੀ ਇਹਦੀ ਚੌੜਾਈ ਜਿਹੜੀ ਸਰਸਾ ਦੀ ਅੱਠ ਕਿਲੋਮੀਟਰ ਆ ਘੱਟੋ ਘੱਟ। ਕਈ ਵਾਰ ਦੂਰ ਦਰੇਡੇ ਦੀ ਸੰਗਤ ਪੁੱਛਦੀ ਰਹਿੰਦੀ ਹੈ ਵੀ ਸਰਸਾ ਕਿੱਥੇ ਆ। ਸਰਸਾ ਤਾਂ ਹੁਣ ਵੀ ਗੁਰੂ ਘਰ ਦੇ ਅੰਦਰ ਆਈ ਆ, ਰੈਂਪ ਇੰਨਾ ਉੱਚਾ ਤਾਂ ਹੀ ਕੀਤਾ, ਦੋ ਫੁੱਟ ਪਾਣੀ ਹੁਣ ਗਿਆ ਗੁਰੂ ਘਰ ਦੇ ਅੰਦਰ, ਦੋ ਹਜ਼ਾਰ ਉੱਨੀ ਦੇ ਵਿੱਚ ਛੇ ਫੁੱਟ ਪਾਣੀ ਗਿਆ। ਜਦੋਂ ਦਾਦੀ ਮਾਂ ਅੱਗੇ ਨੂੰ ਆ ਗਿਆ ਤੇ ਅੱਗੇ ਸਤਲੁਜ ਆ ਗਿਆ, ਇੱਧਰ ਸਰਸਾ ਆ ਗਈ। ਬਰੇਤੀ ਸ਼ਬਦ ਤੁਸੀਂ ਦਰਿਆਵਾਂ ਦੇ ਨੇੜੇ ਰਹਿਣ ਵਾਲੇ ਜਾਣਦੇ ਹੋ ਸਾਰੇ। ਦਰਿਆ ਕਿਤੇ ਢਾਹ ਪਾ ਕੇ ਬਰੇਤੀ ਉੱਚੀ ਕਰ ਦਿੰਦਾ, ਕਿਤੋਂ ਢਾਹ ਪਾ ਕੇ ਨੀਵੀਂ ਕਰ ਦਿੰਦਾ, ਉਹਨੂੰ ਆਪਾਂ ਆਮ ਸ਼ਬਦਾਂ 'ਚ ਟਿੱਬਾ ਕਹਿ ਦਿੰਦੇ ਹਾਂ। ਉਸ ਬਰੇਤੀ ਦੇ ਢੇਰ ਦੇ ਉੱਪਰ ਬਾਬੇ ਕੁੰਮੇ ਮਾਸ਼ਕੀ ਦੀ ਝੌਂਪੜੀ ਆ, ਜਿੱਥੇ ਗੁਰਸਥਾਨ ਬਣਿਆ ਹੋਇਆ। ਦਾਦੀ ਮਾਂ ਜਦੋਂ ਦੇਖਿਆ ਵੀ ਸਾਹਿਬਜ਼ਾਦਿਆਂ ਨੂੰ ਹੁਣ ਮੋਹਰੇ ਤਾਂ ਸਤਲੁਜ ਦਾ ਪਾਣੀ ਦਾ ਵਹਾਅ, ਹਨੇਰਾ ਪਸਰ ਗਿਆ, ਉਹਨੇ ਝੌਂਪੜੀ ਤੇ ਦੀਵਾ ਜਗਦਾ ਦੇਖਿਆ। ਦੀਵੇ ਦੀ ਲੋ ਦੇ ਵਿੱਚ ਜਦੋਂ ਝੌਂਪੜੀ ਦੇ ਕੋਲ ਆਏ, ਦਾਦੀ ਮਾਂ ਗੁਜਰ ਕੌਰ ਨੇ ਬੜੀ ਹਲੀਮੀ ਨਾਲ ਇਹ ਸ਼ਬਦ ਬੋਲੇ, ਕਹਿੰਦੇ ਸਾਨੂੰ ਅੱਜ ਰਾਤ ਰੱਖ ਲਏਗਾ? ਇਹ ਛੋਟਾ ਸ਼ਬਦ ਥੋੜਾ, ਇਹ ਤਾਂ ਅੰਦਰੋਂ ਧੂਪ ਆ ਜਾਂਦਾ। ਉਹ ਦੁਨੀਆ ਦੇ ਘਰ ਵਸਾਉਣ ਵਾਲੀ ਸਾਡੀ ਦਾਦੀ ਮਾਂ ਇੱਕ ਗਰੀਬ ਮਲਾਹ ਦੇ ਕੋਲ ਆ ਕੇ ਬੇਨਤੀ ਕਰਦੀ ਹੈ, ਹੱਥ ਜੋੜ ਕੇ ਕਹਿੰਦੀ ਵੀ ਸਾਨੂੰ ਰਾਤ ਰੱਖ ਲਏਗਾ। ਇਹ ਛੋਟੀਆਂ ਗੱਲਾਂ ਨਹੀਂ ਹੈਗੀਆਂ, ਇਹ ਇਹ ਇਤਿਹਾਸ ਦੇ ਵਿੱਚ ਲਿਜਾਂਦੀਆਂ, ਉਹਨਾਂ ਪੈੜਾਂ ਦੇ ਵਿੱਚ ਲਿਜਾਂਦੀਆਂ। ਇੱਕ ਵਾਰ ਦੈਨਿਕ ਸਵੇਰੇ ਨੇ ਸਾਡੀ ਇੰਟਰਵਿਊ ਲਈ ਸੀ, ਬੜੀਆਂ ਅਸੀਂ ਬੇਨਤੀ ਕਰਦੇ ਨੇ ਵੀ ਤੁਹਾਡਾ ਬੜਾ ਵੀ ਯੋਗਦਾਨ ਆ ਤੁਹਾਡਾ ਮੀਡੀਆ ਵਾਲੇ ਦਾ, ਪਰ ਅਸੀਂ ਇਹਦੇ ਫਕੀਰੀ ਜਿਹਾ ਸੋਹਣਾ ਲੱਗਦਾ ਆ, ਸੇਵਾ ਕਰਨੀ ਵਧੀਆ ਲੱਗਦੀ ਆ। ਉਹਨਾਂ ਨੇ ਗੱਲ ਕੀਤੀ ਸੀ ਵੀ ਤੁਸੀਂ ਇੰਨੇ ਸਾਲਾਂ 'ਚ ਅੱਕੇ ਵੀ ਨਹੀਂ, ਅੱਕੇ ਵੀ ਆ ਕਦੇ? ਅਸੀਂ ਕਿਹਾ ਕਰਮ ਸਿੰਘ ਹਿਸਟੋਰੀਅਨ ਕਹਿੰਦਾ ਹੁੰਦਾ ਸੀ, ਜਦੋਂ ਇਤਿਹਾਸ ਢੂੰਡਣਾ ਆ, ਗੁਰੂ ਦੀਆਂ ਪੈੜਾਂ ਲੱਭਣੀਆਂ ਆ, ਉਦੋਂ ਤੁਹਾਡੇ ਅੰਦਰ ਅੱਗ ਬਲਦੀ ਹੋਵੇ। ਜਦੋਂ ਤੁਸੀਂ ਇੱਕ ਇੱਕ ਗੱਲ ਨੂੰ ਦੇਖਦੇ ਵੀ ਹੋਇਆ ਕੀ ਸੀ ਉਦੋਂ। ਦਾਦੀ ਮਾਂ ਨੇ ਹੱਥ ਜੋੜ ਕੇ ਕਿਹਾ ਵੀ ਸਾਨੂੰ ਰਾਤ ਰੱਖ ਲਏਗਾ।
ਉਹ ਗਰੀਬ ਮਾਂ ਉਦੋਂ ਵੀ ਸ਼ਰਧਾਵਾਨ, ਉਹਨਾਂ ਹੱਥ ਜੋੜੇ, ਮਾਤਾ ਜੀ ਤੁਸੀਂ ਆਓ, ਦੋਨੋਂ ਬੱਚੇ ਹੁਣ ਵੀ ਤੁਸੀਂ ਆਏ ਨਾ ਸਰਸਾ ਤੋਂ, ਨਾਲੇ ਅੱਜ ਪੱਧਰੇ ਆਏ ਆਪਾਂ, ਔਰ ਅੱਧੀ ਸੰਗਤ ਦੇ ਕੱਪੜੇ ਲਿਬੜੇ ਹੋਏ ਆ। ਦਾਦੀ ਮਾਂ ਤਾਂ ਝੱਲਾਂ ਨਾਲ ਜੂਝਦੀ ਹੋਈ ਆਈ, ਬੱਚਿਆਂ ਨੂੰ ਬਚਾਉਂਦੀ ਆਈ ਵੀ ਇਹਨਾਂ ਦੇ ਪੈਰਾਂ ਤੇ ਕੰਡੇ ਨਾ ਲੱਗ ਜਾਣ, ਇਹਨਾਂ ਨੂੰ ਇਦਾਂ ਨਾ ਹੋ ਜਾਵੇ। ਕੱਪੜੇ ਫਟੇ ਪੁਰਾਣੇ ਹੋ ਗਏ, ਗਿੱਲੇ ਕੱਪੜੇ ਸਰਸਾ ਤੋਂ। ਤੇ ਉਹ ਝੌਂਪੜੀ ਵਾਲੇ ਨੇ ਹੱਥ ਜੋੜੇ, ਕਹਿੰਦੇ ਮਾਤਾ ਜੀ ਆ ਜਾਓ ਤੁਸੀਂ। ਜਿਸ ਲਈ ਆਪਸੀ ਗੱਲਾਂ ਬਾਤਾਂ ਹੋਈਆਂ ਸੱਤ ਪੋਹ ਅੱਜ ਦੀ ਰਾਤ ਨੂੰ, ਉਹ ਗਰੀਬ ਮਲਾਹ ਕਹਿੰਦਾ ਮੈਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬਹੁਤ ਮੰਨਦਾ ਦਾਦੀ, ਵੀ ਤੁਸੀਂ ਕੌਣ ਹੋ ਮਾਂ, ਤੁਸੀਂ ਕੌਣ ਹੋ? ਜਿੱਲੇ ਉਹਨੇ ਸ਼ਰਧਾ ਦਾ ਪ੍ਰਗਟਾਵਾ ਕੀਤਾ, ਦਾਦੀ ਮਾਂ ਨੇ ਦੱਸਿਆ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਮਾਂ ਆ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੱਚੇ ਨੇ। ਉਹ ਗਰੀਬ ਝੌਂਪੜੀ ਦਾ ਮਲਾਹ ਦਾਦੀ ਮਾਂ ਦੇ ਚਰਨਾਂ ਨੂੰ ਲਿਪਟ ਗਿਆ, ਕਦੀ ਦਾਦੀ ਦੇ ਚਰਨਾਂ ਨੂੰ ਲਿਪਟਦਾ, ਕਦੀ ਬਾਬਾ ਜੋਰਾਵਰ ਸਿੰਘ ਦੇ, ਕਦੀ ਫਤਿਹ ਸਿੰਘ ਦੇ। ਉਹਦੇ ਕੋਲ ਜੋ ਕੁਝ ਝੌਂਪੜੀ 'ਚ ਹੈ, ਜੋ ਕੱਪੜਾ ਉਹਨੇ ਕਿਹਾ ਵੀ ਤੁਸੀਂ ਆਹ ਲੱਭੋ, ਉਹ ਬਾਹੋਤ ਆਈ ਐਸੀ ਅਸਥਾਨ ਤੋਂ ਇਧਰ ਉੱਤਰ ਦਿਸ਼ਾ ਵੱਲ, ਇੱਥੋਂ ਪਿੰਡ ਉਹਦਾ ਢਾਈ ਕਿਲੋਮੀਟਰ ਦੀ ਦੂਰੀ ਤੇ। ਉਹ ਬਾਹੋਤ ਆਈ ਇਸ ਰਸਤੇ ਰਾਹੀਂ ਜਿਹੜੀ ਪਗਡੰਡੀਆਂ ਰਾਹੀਂ ਰਸਤੇ ਜਾਂਦੇ ਨੇ ਉਸ ਸਮੇਂ ਸਤਲੁਜ ਦਰਿਆ ਦੇ ਨਾਲ ਦੀ, ਇੱਥੋਂ ਉਹ ਆਪਣੇ ਪਿੰਡ ਪਹੁੰਚਿਆ ਅਵਾਨ ਕੋਟ। ਅਵਾਨ ਇੱਕ ਮੁਸਲਮਾਨਾਂ 'ਚ ਜਾਤ ਆ, ਬਰਾਦਰੀ ਆ, ਉਹਨਾਂ ਨੇ ਅਵਾਨ ਜਾਤ ਦੇ ਮੁਸਲਮਾਨਾਂ ਨੇ ਉਹ ਪਿੰਡ ਵਸਾਇਆ, ਉੱਥੇ ਕੋਟ, ਉੱਥੇ ਕਿਲ੍ਹਾ। ਉਹ ਉੱਥੇ ਜਾ ਕੇ ਮਾਈ ਲక్ష్ਮੀ ਉਸ ਪਿੰਡ ਵਿਆਹੇ ਹੋਏ ਨੇ। ਮਾਈ ਲక్ష్ਮੀ ਦਾ ਅੰਤਮ ਸਮਾਂ ਉਸੇ ਪਿੰਡ ਬਤੀਤ ਹੋਇਆ, ਲੇਕਿਨ ਸਮੇਂ ਦੀ ਗਰਬਤ ਨਾਲ ਉਹ ਪਿੰਡ ਕਿੱਥੇ ਚਲਾ ਗਿਆ। ਅਠਾਰਾਂ ਸੌ ਅੱਸੀ ਦੇ ਵਿੱਚ ਇੱਕ ਵੱਡਾ ਹੜ੍ਹ ਆਇਆ। ਅਠਾਰਾਂ ਸੌ ਅੱਸੀ ਵਿੱਚ ਵੱਡੇ ਹੜ੍ਹ ਨੇ ਇਸ ਇਲਾਕੇ ਦੇ ਦੋ ਪਿੰਡ ਜੜ੍ਹੋਂ ਪੁੱਟ ਲਏ, ਇੱਕ ਅਵਾਨਕੋਟ, ਇੱਕ ਜਿੱਥੋਂ ਦੀ ਸਰਸਾ ਵਿੱਚ ਲੰਘਿਆ ਨਗਰ ਕੀਰਤਨ ਹੁਣ। ਇੱਥੇ ਇੱਕ ਪਿੰਡ ਵਸਿਆ ਹੋਇਆ ਸੀ ਤਰਫ, ਫਾਰਸੀ ਵਿੱਚ ਤਰਫ ਦਾ ਭਾਵ ਕਿਨਾਰਾ। ਇਹ ਦੋਨੋਂ ਪਿੰਡਾਂ ਦੀ ਹੋਂਦ ਜ਼ਮੀਨੀ ਪੱਧਰ ਤੇ ਨਹੀਂ ਹੈ। ਤਰਫ ਕਾਗਜ਼ਾਂ 'ਚ ਬੋਲਦਾ, ਬੇਚਰਾਗ ਮੌਜਾ ਬੋਲਦਾ, ਪਟਵਾਰੀ ਦੇ ਕਾਗਜ਼ਾਂ 'ਚ ਹੁਣ ਵੀ ਬੋਲਦਾ। ਤੀਹ ਏਕੜ ਜ਼ਮੀਨ ਜੰਗਲਾਤ ਮਹਿਕਮੇ ਦੀ ਹੁਣ ਵੀ, ਜਿੱਲੇ ਉਹਦੀ ਗੋਦਾਵਰੀ ਹੁੰਦੀ ਹੈ, ਜਿਸ ਲਈ ਕੋਈ ਵੀ ਕਾਗਜ਼ੀ ਕਾਰਵਾਈ ਤੇ ਹੁੰਦੀ, ਤਰਫ ਹੀ ਬੋਲਦਾ ਅੱਜ ਵੀ। ਬਾਬੇ ਕੁੰਮੇ ਮਾਸ਼ਕੀ ਦਾ ਪਿੰਡ ਜਿਹੜਾ ਸੀ ਅਠਾਰਾਂ ਸੌ ਅੱਸੀ ਵਿੱਚ ਖਤਮ ਹੋ ਗਿਆ। ਛੱਤੀ ਬਰਾਦਰੀਆਂ ਦੇ ਲੋਕ ਉੱਥੇ ਵਸਦੇ ਸੀ, ਉੱਥੇ ਬਾਜ਼ਾਰ ਸੀ, ਵੱਡਾ ਪਿੰਡ ਸੀ। ਉਹੀ ਪਿੰਡ ਉੱਠ ਕੇ ਅੱਗੇ ਜਾ ਕੇ ਫਿਰ ਆਲੋਵਾਲ ਪਿੰਡ ਦੇ ਕੋਲ, ਆਲੋਵਾਲ ਵਾਲਿਆਂ ਨੇ ਕਿਹਾ ਵੀ ਤੁਸੀਂ ਉੱਜੜ ਕੇ ਆ ਗਏ, ਜਿਹੜੇ ਤਾਂ ਚੰਗੇ ਲੋਕ ਸੀ ਪਾਵਰ ਵਾਲੇ, ਉਹ ਕੋਈ ਲੁਧਿਆਣੇ ਵਸ ਗਿਆ, ਕੋਈ ਸ਼ਿਮਲੇ ਵਾਲਾ ਨੂੰ ਚਲਾ ਗਿਆ, ਕੋਈ ਰੋਪੜ ਨੂੰ ਚਲਾ ਗਿਆ, ਕੋਈ ਨਾਲਾ ਗਾਲਾ ਨੂੰ ਚਲਾ ਗਿਆ। ਜਿਹੜੇ ਬੰਦੇ ਖੇਤੀਬਾੜੀ ਕਰਦੇ ਸੀ ਜਾਂ ਮਾਲ ਡੰਗਰ ਰੱਖਦੇ ਸੀ, ਉਹਨਾਂ ਨੇ ਫਿਰ ਉਹਨਾਂ ਨੂੰ ਆਲੋਵਾਲ ਵਾਲਿਆਂ ਨੇ ਕਿਹਾ ਵੀ ਸਾਡੇ ਕੋਲ ਆਣ ਕੇ ਵਸ ਜਾਓ। ਅੱਜ ਦਾ ਅਵਾਨਕੋਟ ਆਲੋਵਾਲ ਵਸਦਾ। ਬਾਬੇ ਕੁੰਮੇ ਮਾਸ਼ਕੀ ਦੇ ਅਸਥਾਨ ਦੀ ਖੋਜ ਲੰਬੇ ਸਾਲਾਂ ਬਾਅਦ ਹੋਈ, ਉੱਥੇ ਅਸਥਾਨ ਬਣਿਆ ਹੋਇਆ। ਉਹ ਉੱਥੋਂ ਮਾਈ ਲక్ష్ਮੀ ਦੇ ਕੋਲ ਪ੍ਰਸ਼ਾਦਾ ਲੈ ਕੇ ਆਇਆ। ਮਾਈ ਲక్ష్ਮੀ ਬ੍ਰਾਹਮਣ ਪਰਿਵਾਰ ਚੋਂ ਆ, ਬਾਬੇ ਕੁੰਮੇ ਮਾਸ਼ਕੀ ਤੋਂ ਵੀਹ ਸਾਲ ਵੱਡੇ ਨੇ ਤੇ ਦੋਨਾਂ ਦਾ ਰਿਸ਼ਤਾ ਰੂਹਾਨੀਆਂ ਤੌਰ ਤੇ ਮਾਂ ਪੁੱਤ ਦਾ ਆ। ਬਾਬਾ ਕੁੰਮਾ ਮਾਸ਼ਕੀ ਜੀ ਵਿਆਹੇ ਹੋਏ ਨੇ, ਨਾਂ ਕਰਮਚੰਦ ਸੀ, ਘੀਵਰ ਪਰਿਵਾਰ ਚੋਂ ਸੀ। ਮੁਗਲ ਹਕੂਮਤ ਨੇ ਧੱਕੇ ਦੇ ਨਾਲ ਮੁਸਲਮਾਨ ਬਣਾ ਕੇ ਨਾਂ ਰੱਖ ਦਿੱਤਾ ਕਰੀਮ ਬਖਸ਼। ਲੋਕੀ ਕੁੰਮਾ ਕਹਿੰਦੇ ਸੀ, ਮਾਸ਼ਕੀ ਲੋਕਾਂ ਦੇ ਘਰਾਂ ਪਾਣੀ ਢੋਂਦਾ ਸੀ, ਪ੍ਰਸਿੱਧ ਨਾਂ ਹੋ ਗਿਆ ਕੁੰਮਾ ਮਾਸ਼ਕੀ। ਇੱਥੇ ਰਾਤ ਬਤੀਤ ਕੀਤੀ। ਇੱਥੇ ਮਾਈ ਲక్ష్ਮੀ ਨੇ ਕਿਹਾ ਵੀ ਹੁਣ ਪ੍ਰਸ਼ਾਦਾ ਸੱਤ ਪੋਹ ਵਾਲੀ ਤੂੰ ਲੈ ਜਾ, ਸਵੇਰ ਨੂੰ ਮੈਂ ਆਉਂਗੀ। ਸਵੇਰ ਦਾ ਪ੍ਰਸ਼ਾਦਾ ਅੱਠ ਪੋਹ ਵਾਲਾ ਦਾ ਲੈ ਕੇ ਆਈ ਮਾਈ ਲక్ష్ਮੀ, ਇੱਥੇ ਛਕਿਆ। ਇੱਥੇ ਇਸੇ ਹੀ ਅਸਥਾਨ ਤੇ ਉਹ ਕਮੀਨਾ ਮਿਲਿਆ ਜਿਹਨੂੰ ਲਾਹਨਤਾਂ ਪੈਂਦੀਆਂ ਹੀ ਰਹਿਣੀਆਂ। ਮਾਈ ਲక్ష్ਮੀ ਵੀ ਬ੍ਰਾਹਮਣ ਪਰਿਵਾਰ ਚੋਂ ਆ। ਇੱਥੇ ਜਾਤਾਂ ਗੋਤਾਂ ਦੀ ਕਹਾਣੀ ਨਹੀਂ, ਇੱਥੇ ਕਰਨੀ ਦੀ ਕਹਾਣੀ ਹੈ। ਤੇ ਗੰਗੂ ਵੀ ਬ੍ਰਾਹਮਣ ਆ, ਉਹਦਾ ਨਾਂ ਲੈਂਦੇ ਹੀ ਗੁੱਸਾ ਆ ਜਾਂਦਾ। ਜਦੋਂ ਇਹ ਖੋਜ ਦੇ ਵਿੱਚ ਮੈਂ ਦੇਖਿਆ, ਮੈਂ ਹੁਣ ਉਹ ਲੰਬੀ ਲੜੀ ਨਹੀਂ ਕਿਉਂਕਿ ਢਾਡੀ ਸਿੰਘਾਂ ਦਾ ਸਮਾਂ, ਉਹਦੀ ਮੈਂ ਕਮੀਨਗੀ ਤੋਂ ਹੈਰਾਨ ਰਹਿ ਗਿਆ ਵੀ ਉਹ ਕਮੀਨਾ ਇੱਥੋਂ ਘਰੋਂ ਨਹੀਂ ਸ਼ੁਰੂ ਹੁੰਦਾ, ਇੱਥੋਂ ਸ਼ੁਰੂ ਹੁੰਦਾ। ਕਦੀ ਉਹਨਾਂ ਨੂੰ ਰੋਪੜ ਦਾ ਰਾਹ ਭੁਲਾਉਂਦਾ, ਕਦੀ ਚੌਂਤੇ ਵਾਲੇ ਜੰਗਲ ਵੱਲ ਲੈ ਜਾਂਦਾ, ਕਦੀ ਪਿੰਡ ਕਾਈ ਨੌਰ ਲੈ ਜਾਂਦਾ, ਕਦੀ ਆਪਣੇ ਪਿੰਡ ਤੋਂ ਪਰਾਂ ਜੰਗਲ 'ਚ ਐਵੇਂ ਸਾਹਿਬ ਲੈ ਜਾਂਦਾ, ਉਹ ਘੁਮਾਈ ਜਾਂਦਾ। ਉਹਦਾ ਲਾਲਚ ਕਿਤੇ ਘਰ ਹੀ ਜਾ ਕੇ ਥੋੜ੍ਹਾ ਵਧਿਆ। ਜਿਸਲੇ ਉਹਦਾ ਹੱਥ ਪੈਰ ਨਹੀਂ ਵੱਜਿਆ, ਉਹਨੇ ਆਪਣੀ ਮਾਂ ਸੋਭੀ ਨੂੰ ਕਿਹਾ ਵੀ ਇਹਨਾਂ ਨੂੰ ਜ਼ਹਿਰ ਦੇ ਦਿੰਨੇ ਆ, ਜ਼ਹਿਰ ਨਾਲ ਮਾਰ ਦਿੰਨੇ ਆ। ਮਾਂ ਸੋਭੀ ਦਾ ਜ਼ਿਕਰ ਅਠਾਰਾਂ ਸੌ ਸਤਾਨਵੇਂ ਦੀ ਲਿਖਤ ਵਿੱਚ ਆਉਂਦਾ ਹੈ, ਸ਼ਹੀਦਨਾਮਾ ਗਿਆਨੀ ਠਾਕਰ ਸਿੰਘ ਜੀ। ਗਿਆਨੀ ਠਾਕਰ ਸਿੰਘ ਅਠਾਰਾਂ ਸੌ ਸਤਾਸੀ ਦੇ ਵਿੱਚ ਫਤਿਹਗੜ੍ਹ ਸਾਹਿਬ ਦਾ ਸ਼ਹੀਦੀ ਜੋੜ ਮੇਲ ਬਣਾਉਣ ਵਾਲੇ ਪ੍ਰਮੁੱਖ ਵਿਅਕਤੀ ਨੇ, ਉਹ ਵੱਡੀ ਸ਼ਖਸੀਅਤ ਆ। ਅੱਜ ਲੱਖਾਂ ਦੀ ਸੰਗਤ ਵਿੱਚ ਉੱਥੇ ਇਕੱਠ ਹੁੰਦਾ। ਉਦੋਂ ਬਿਰਧ ਬਾਬੇ ਮੈਨੂੰ ਮਿਲੇ ਬਹੁਤ ਸਾਰੇ, ਉਹ ਕਹਿੰਦੇ ਸੌ ਤੋਂ ਜ਼ਿਆਦਾ ਨਹੀਂ ਸੀ ਹੁੰਦਾ। ਇੱਥੇ ਹੀ ਉਹਨਾਂ ਨੇ ਬਾਬੇ ਕੁੰਮੇ ਮਾਸ਼ਕੀ ਨੇ ਬੇੜੀ ਦੇ ਵਿੱਚ ਉਹਨਾਂ ਨੂੰ ਬਿਠਾਇਆ, ਖੱਚਰ ਨੂੰ ਬਿਠਾਇਆ, ਖੱਚਰ ਬੇੜੀ 'ਚ ਚਾੜਿਆ ਖੱਚਰ ਨੂੰ। ਬਾਬਾ ਕੁੰਮਾ ਮਾਸ਼ਕੀ ਨੇ ਮਾਤਾ ਜੀ ਨੂੰ, ਸਾਹਿਬਜ਼ਾਦਿਆਂ ਨੂੰ, ਗੰਗੂ ਨੂੰ ਉਹ ਪਿਲਕਣ ਦੇ ਦਰਖਤ ਥੱਲੇ ਉਤਾਰਿਆ ਆ। ਇੱਥੋਂ ਗੰਗੂ ਰਾਹ ਭੁਲਾ ਕੇ ਅਗਲੀ ਸਾਰੀ ਗਾਥਾ ਤੁਸੀਂ ਜਾਣਦੇ ਹੋ। ਬਾਬੇ ਕੁੰਮੇ ਮਾਸ਼ਕੀ ਨੂੰ ਬਾਅਦ ਵਿੱਚ ਪਤਾ ਲੱਗਾ, ਮਾਈ ਲక్ష్ਮੀ ਨੂੰ ਬਾਅਦ ਵਿੱਚ ਪਤਾ ਲੱਗਾ ਉਹ ਕਮੀਨਾ ਜਿਹੜਾ ਇੱਥੋਂ ਲੈ ਗਿਆ ਸੀ, ਮੋਹਰੇ ਉਹਨੇ ਕੀ ਵਰਤਾਂਤ ਕੀਤਾ। ਇਹ ਝੌਂਪੜੀ ਵਾਲਾ ਥਾਂ, ਬਾਬੇ ਕੁੰਮੇ ਮਾਸ਼ਕੀ ਦੀ ਬੇੜੀ, ਉਹ ਪਿਲਕਣ ਵਾਲਾ ਥਾਂ। ਬਾਬਾ ਕੁੰਮਾ ਮਾਸ਼ਕੀ ਇੰਨਾ ਉਪਰਾਮ ਹੋ ਗਿਆ, ਕਦੇ ਉਹ ਝੌਂਪੜੀ 'ਚ ਧਾਹਾਂ ਮਾਰ ਕੇ ਰੋਂਦਾ, ਉਹ ਦਾਦੀ ਮਾਂ ਨੂੰ ਯਾਦ ਕਰਦਾ, ਸਾਹਿਬਜ਼ਾਦਿਆਂ ਨੂੰ ਯਾਦ ਕਰਦਾ, ਕਦੇ ਉਹ ਆਪਣੀ ਬੇੜੀ 'ਚ ਬੈਠਦਾ, ਕਦੇ ਉਹ ਪਿਲਕਣ ਨੂੰ ਕਲਾਵੇ ਭਰਦਾ ਵੀ ਐਸ ਪਿਲਕਣ ਦੇ ਕੋਲ ਮੈਂ ਉਤਾਰ ਕੇ ਆਇਆ ਸੀ, ਕਦੇ ਉਸ ਕਮੀਨੇ ਨੂੰ ਲਾਹਣਤਾਂ ਪਾਉਂਦਾ। ਔਰ ਤਿੰਨੇ ਹੀ ਗੱਲਾਂ ਬਾਬੇ ਕੁੰਮੇ ਮਾਸ਼ਕੀ ਲਈ, ਉਹਦੀ ਝੌਂਪੜੀ, ਉਹਦੀ ਬੇੜੀ ਤੇ ਉਹ ਪਿਲਕਣ ਦਾ ਦਰਖਤ ਉਹਦੇ ਲਈ ਕਿਸੇ ਤੀਰਥ ਅਸਥਾਨ ਤੋਂ ਘੱਟ ਨਹੀਂ ਸੀ ਉਸ ਸਮੇਂ 'ਚ। ਉਹ ਬਿਲਕਦਾ ਸੀ ਬਰਾਗ ਦੇ ਵਿੱਚ, ਕਦੀ ਉਹ ਧਰਤੀ ਨੂੰ ਉਸ ਝੌਂਪੜੀ ਦੇ ਵਿੱਚ ਵਿਛਾਏ ਹੋਏ ਕੱਖ ਕਾਨ ਨੂੰ ਏਦਾਂ ਮੱਥਿਆਂ ਨੂੰ ਲਾਉਂਦਾ ਸੀ, ਮਾਂ, ਦਾਦੀ ਮਾਂ, ਤੁਸੀਂ ਇੱਥੇ ਬੈਠੇ ਸੀ, ਸਾਹਿਬਜ਼ਾਦੇ ਇੱਥੇ ਬੈਠੇ ਸੀ, ਇਸ ਬੇੜੀ 'ਚ ਬੈਠੇ ਸੀ, ਇਸ ਪਿਲਕਣ ਦੇ ਦਰਖਤ ਥੱਲੇ ਮੈਂ ਉਤਾਰ ਕੇ ਆਇਆ। ਉਹਦੇ ਲਈ ਤਾਂ ਤੀਰਥ ਅਸਥਾਨ ਸੀ ਤਿੰਨੋਂ ਗੱਲਾਂ। ਸੋ ਗੁਰੂ ਕੀ ਸੰਗਤ, ਇਤਿਹਾਸ ਬੜੇ ਲੰਬੇ ਨੇ। ਮੈਂ ਬਹੁਤ ਵਾਰ ਕਹਿਣਾ ਹੁੰਦਾ ਸਟੇਜਾਂ ਤੇ ਸੰਖੇਪ ਜਿਹੜੀ ਆ ਗੱਲ, ਭਾਵੇਂ ਢਾਡੀ ਸਿੰਘ ਬੋਲਣ, ਕੋਈ ਕਵੀਸ਼ਰੀ ਸਿੰਘ ਬੋਲਣ, ਕਥਾ ਵਾਚਕ ਬੋਲਣ, ਉਹਦਾ ਵਿਸਥਾਰ ਨਹੀਂ ਬੋਲਿਆ ਜਾ ਸਕਦਾ। ਕੱਲੀ ਸਰਸਾ ਦੀ ਹੀ ਗੱਲ ਕਰਨੀ ਹੋਵੇ, ਕੱਲੀ ਸਰਸਾ ਦੀ ਘੱਟੋ ਘੱਟ ਚਾਰ ਪੰਜ ਦਿਨ ਤਾਂ ਹੋਣ ਨਾ ਬੈਠ ਕੇ ਦਾ ਸੰਗਤ। ਅਗਲੇ ਅਗਲੇ ਜਿੰਨੀ ਮਤ ਹੋਵੇ, ਜੈਸੀ ਮਤ ਤੈਸਾ ਪ੍ਰਕਾਸ਼, ਓਨੇ ਓਨੇ ਪ੍ਰਸ਼ਨ ਉੱਠੀ ਜਾਣ ਵਿੱਚੋਂ ਸੰਗਤ ਦੇ। ਭਾਈ ਪਿੰਦਰਪਾਲ ਸਿੰਘ ਜੀ ਇੱਕ ਵਾਰ ਕਹਿੰਦੇ ਸੰਗਤ ਦੇ ਵਿੱਚ ਪ੍ਰਸ਼ਨ ਬਹੁਤ ਕਰਦੀ ਆ। ਅਸੀਂ ਕਿਹਾ ਪ੍ਰਸ਼ਨ ਹੋਣੇ ਚਾਹੀਦੇ ਆ, ਪ੍ਰਸ਼ਨਾਂ ਤੋਂ ਬਿਨਾਂ ਖੋਜ ਨਹੀਂ ਹੁੰਦੀ। ਜਿੰਨਾ ਤੁਸੀਂ ਡੂੰਘੇ ਪ੍ਰਸ਼ਨ ਕਰੋਗੇ, ਓਨੀ ਡੂੰਘੀ ਖੋਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸ਼ਬਦਾਂ ਦੀ ਹੁੰਦੀ ਜਾਊਗੀ, ਓਨੀ ਡੂੰਘੀ ਖੋਜ ਇਤਿਹਾਸ ਦੀ ਹੁੰਦੀ ਜਾਊਗੀ। ਜੇ ਪ੍ਰਸ਼ਨ ਹੀ ਨਹੀਂ ਉੱਠਣਗੇ, ਕੋਈ ਪ੍ਰਸ਼ਨ ਹੀ ਨਹੀਂ ਹੈਗਾ, ਫਿਰ ਤਾਂ ਖੋਜ ਸਾਰੀ ਹੋਈ ਹੋਈ ਆ। ਇੱਥੇ ਜਿੰਨਾ ਡੂੰਘਾ ਖੋਜੋਗੇ ਓਨੀ ਪ੍ਰਾਪਤੀ ਹੋਈ ਜਾਂਦੀ, ਜੋ ਖੋਜੈ ਸੋ ਪਾਵੈ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਆ, ਸਾਰੀ ਸੰਗਤ ਨੂੰ ਬਹੁਤ ਬਹੁਤ ਜੀ ਆਇਆਂ। ਪਰਿਵਾਰ ਵਿਛੋੜੇ ਤੋਂ ਨਗਰ ਕੀਰਤਨ ਜੋ ਬਾਬਾ ਕੁੰਮਾ ਮਾਸ਼ਕੀ ਅਵਾਨ ਕੋਟ ਆਸਪੁਰ ਮਾਦਰੀ ਗੁਜਰਾਂ ਆਲੋਵਾਲ ਨੰਗਲ ਸਰਸਾ ਇਲਾਕੇ ਦੇ ਪਿੰਡ ਇਕੱਠੇ ਹੋ ਕੇ ਇਹਨਾਂ ਨੇ ਇਹ ਫੈਸਲਾ ਦੋ ਹਜ਼ਾਰ ਚੌਦਾਂ 'ਚ ਕੀਤਾ ਸੀ। ਚੌਦਾਂ ਤੋਂ ਨਗਰ ਕੀਰਤਨ ਲਗਾਤਾਰ ਆ ਰਿਹਾ। ਜਿਹੜਾ ਰਾਤ ਦਾ ਸਮਾਗਮ ਚੱਲਣਾ ਅੱਜ, ਇਹ ਵੀ ਚੌਦਾਂ ਤੋਂ ਆਰੰਭ ਹੋਇਆ। ਗਿਆਨੀ ਹਰਪਾਲ ਸਿੰਘ ਜੀ ਫਤਿਹਗੜ੍ਹ ਸਾਹਿਬ ਵਾਲੇ, ਸੱਭਰਵਾਲ ਚੰਡੀਗੜ੍ਹ ਤੋਂ ਹਰਜੀਤ ਸਿੰਘ ਜੀ ਸੱਭਰਵਾਲ ਚੰਡੀਗੜ੍ਹ ਤੋਂ, ਫਤਿਹ ਟੀਵੀ ਵਾਲੇ, ਇਹ ਤਿੰਨੋਂ ਜਾਣੇ ਸਾਨੂੰ ਇੱਥੇ ਮਿਲੇ ਵੀ ਜਿਹੜਾ ਤੁਸੀਂ ਸੱਤ ਪੋਹ ਦੀ ਰਾਤ ਨੂੰ ਮਨਾਉਂਦੇ ਆ, ਮਨਾਉਂਦੇ ਤਾਂ ਪਹਿਲਾਂ ਵੀ ਸੀ, ਵੀ ਅਸੀਂ ਚਾਹੁੰਦੇ ਆ ਇਹ ਦੁਨੀਆ 'ਚ ਜਾਵੇ, ਇਹ ਗੱਲ ਸੰਸਾਰ ਤੇ ਜਾਵੇ। ਇਹ ਪ੍ਰੋਗਰਾਮ ਫਿਰ ਚੌਦਾਂ ਤੋਂ ਸ਼ੁਰੂ ਹੋਇਆ, ਅੱਜ ਵੀ ਹੋਣਾ। ਤੇ ਹੁਣ ਅਗਲਾ ਪ੍ਰੋਗਰਾਮ ਸਾਡੇ ਸੈਕਟਰੀ ਹੁਣ ਦੱਸਣਗੇ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਦੇ। ਤੇ ਇੰਨੀ ਬੇਨਤੀ ਗੁਰੂ ਕੀ ਸੰਗਤ, ਸਾਰੀ ਸੰਗਤ ਨੂੰ ਜੀ ਆਇਆਂ। ਅੱਜ ਪੌਣੇ ਛੇ ਵਜੇ ਉੱਥੇ ਆਪਾਂ ਸਾਰਿਆਂ ਨੇ ਬੈਠਣਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਝੌਂਪੜੀ ਦੇ ਵਿੱਚ, ਬਾਬੇ ਕੁੰਮੇ ਮਾਸ਼ਕੀ ਦੀ ਝੌਂਪੜੀ 'ਚ, ਤੇ ਦਾਦੀ ਮਾਂ ਸਾਹਿਬਜ਼ਾਦਿਆਂ ਦੀ ਉਡੀਕ ਕਰਨੀ ਆ। ਤੇ ਸਾਰਿਆਂ ਨੇ ਉੱਥੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਨਾ, ਦੀਪਮਾਲਾ ਵੀ ਕਰਨੀ ਆ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।